ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੂੜੀ ਦੇ ਰੇਟ, ਵੱਖ ਵੱਖ ਏਰੀਏ ਦੇ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜੋ ਬਹੁਤ ਮੰਦਭਾਗੀ ਖਬਰ ਜਿਹੜੀ ਹੈ ਖਨੌਰੀ ਤੋਂ ਆ ਰਹੀ ਹੈ, ਜਿੱਥੇ ਕਿਸਾਨਾਂ ਦੇ ਉੱਤੇ ਤਸ਼ੱਦਦ ਜਿਹੜਾ ਵਾ ਆਪਾਂ ਸਾਰਿਆਂ ਨੂੰ ਪਤਾ ਹੀ ਹੋ ਰਿਹਾ ਅਤੇ ਇੱਕ ਨੌਜਵਾਨ ਦੀ ਆ ਮੌਤ ਹੋ ਚੁੱਕੀ ਆ ਉੱਥੇ ਸਿਰ ਦੇ ਵਿੱਚ ਗੋਲੀ ਲੱਗਣ ਕਾਰਨ। ਸੋ ਬਹੁਤ ਹੀ ਦੁਖਦਾਈ ਖਬਰ ਆ। ਸੋ ਜੋ ਵੀ ਮੇਰੇ ਵੀਰ ਭਰਾ ਇਹ ਵੀਡੀਓ ਦੇਖ ਰਹੇ ਆ, ਜ਼ਰੂਰ ਜਿਹੜਾ ਵਾ ਬਾਰਡਰ 'ਤੇ ਪਹੁੰਚੋ, ਇੱਕ ਵਾਰ ਜ਼ਰੂਰ ਜਾਓ ਉੱਥੇ, ਸੋ ਕਿਸਾਨਾਂ ਦਾ ਹੌਸਲਾ ਜਿਹੜਾ ਹੋਰ ਵਧੇ। ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਗੱਲ ਕਰਦੇ ਹਾਂ ਜੀ ਤਰਨਤਾਰਨ ਤੋਂ। ਇੱਥੇ ਤੂੜੀ ਦਾ ਰੇਟ ਜਿਹੜਾ ਵਾ 450 ਤੋਂ ਲੈ ਕੇ 500 ਦੇ ਵਿੱਚ ਵਿੱਚ ਚੱਲ ਰਿਹਾ। ਕਪੂਰਥਲਾ ਜਿਹੜਾ 475 ਤੋਂ ਲੈ ਕੇ 525 ਦੇ ਵਿੱਚ ਵਿੱਚ ਚੱਲ ਰਿਹਾ ਜੀ। ਅਤੇ ਅੱਗੇ ਜਲੰਧਰ 500 ਤੋਂ ਲੈ ਕੇ 550 ਰੁਪਈਆ, ਮੋਗਾ ਵਿੱਚ 500 ਤੋਂ ਲੈ ਕੇ ਅਤੇ 525 ਦੇ ਵਿੱਚ ਵੀ ਤੂੜੀ ਵਿਕ ਰਹੀ ਆ। ਬਠਿੰਡਾ 540, ਲੁਧਿਆਣੇ ਦੇ ਵਿੱਚ 550 ਤੋਂ ਲੈ ਕੇ 600 ਰੁਪਈਏ ਤੱਕ ਵਿਕ ਰਹੀ ਹੈ ਜੀ। ਮੋਹਾਲੀ ਦੇ ਵਿੱਚ 575 ਤੋਂ ਲੈ ਕੇ 650 ਰੁਪਈਏ ਤੱਕ ਤੂੜੀ ਦਾ ਰੇਟ ਚੱਲ ਰਿਹਾ। ਰੋਪੜ ਤੂੜੀ ਵਿਕੀ ਹੈ ਜੀ 580, ਮਾਨਸਾ 450 ਲੈ ਕੇ 550 ਦੇ ਵਿੱਚ ਚੱਲ ਰਿਹਾ ਜੀ। ਅਤੇ ਸ਼੍ਰੀ ਮੁਕਤਸਰ 530 ਰੁਪਈਏ, ਕੋਟਕਪੂਰਾ 490, ਸ਼੍ਰੀ ਅੰਮ੍ਰਿਤਸਰ 550, 550 ਤੋਂ ਵਿੱਚ ਤੂੜੀ ਜਿਹੜੀ ਆ ਵਿਕ ਰਹੀ ਆ। ਅਤੇ ਖਾਲੜਾ 450 ਤੋਂ ਲੈ ਕੇ ਅਤੇ 475 ਤੱਕ ਤੂੜੀ ਦਾ ਰੇਟ ਚੱਲ ਰਿਹਾ ਜੀ।